ਅੱਜ ਸਾਡੇ ਅੱਗੇ ਟਰੈਕਟਰ ਗਿਆ, ਜਾਮ ਲਗਾ ਪਿਆ। ਲਓ, ਸਾਡੀ ਸਰਕਾਰੀ ਬੱਸ ਰੁਕ ਗਈ ਥੋੜੀ ਦੇਰ ਲਈ।
ਹਾਂ,
ਅੱਗੇ ਲੇਟ, ਹੁਣ ਥੋੜੇ ਹੋਰ ਲੇਟ।
ਲੇਟ ਹੋ ਗਏ।
ਥੋੜੇ ਤੇ ਰਾਹ ਮਿਲੂਗਾ, ਜਾਵਾਂਗੇ।
ਚਲੋ ਜੀ, ਮਾਰੋ ਤਾਲੇ।
Let's go, let's go. ਇਹ ਚ ਕੀ ਪਾ ਕੇ ਰੱਖਿਆ? ਉਹ ਇੱਕ ਟਾਇਰ ਲਈ ਇੰਨਾ ਸੰਦ, ਇੰਨਾ ਕਤਾਮ ਜਾਂ ਇੱਕ ਟਾਇਰ ਲਈ।
ਹਾਂ
ਚਲੋ ਤਾਂ ਯਾਰ ਅਸੀਂ ਵੈਸੇ ਕਾਲਜ ਪਹੁੰਚ ਚੱਲੇ ਹਾਂ, ਪਰ ਇਹ ਬੱਸ ਸਾਡੇ ਲਈ ਨਾ ਸਾਡਾ ਉਹ ਵਾਹਵਾ ਅੱਗੇ ਲਾਤਾ ਸਾਨੂੰ। ਮੈਨੂੰ ਪਤਾ ਕੀ ਲੱਗਦਾ, ਜਿੱਥੇ ਲਾਉਂਦਾ ਨਾ ਰੋਜ਼, ਉੱਥੇ ਨਾ ਇੱਕ ਰੇਹੜੀ ਲੱਗੀ ਆ ਕੇਲਿਆਂ ਦੀ, ਠੀਕ ਹੈ? ਤੇ ਇਹਨੇ ਮੈਨੂੰ ਲੱਗਦਾ ਕੰਟਰੈਕਟ ਕੀਤਾ ਪਿਆ ਕੇਲੇ ਵਾਲੀ ਰੇਹੜੀ ਨਾਲ ਕਿ ਮੈਂ ਇੱਥੇ ਬੱਸ ਲਾਇਆ ਕਰੂੰਗਾ, ਜਿਹਦਾ ਜੀ ਕਰੂਗਾ ਖਾ ਲਿਆ ਕਰੂੰਗਾ, ਹਨਾ?
ਹਾਂ, ਮਨ ਲਲਚਾਏ ਹਨਾ, ਮਨ ਲਲਚਾਏ।
ਇਹ ਇਹ ਕੁਝ ਗੜਬੜ ਗੜਬੜ ਹੈ। ਆਹੋ, ਇਹ ਕੁਝ ਗੜਬੜ ਆ। ਸਾਨੂੰ ਕਾਲਜ ਤੋਂ ਵੇਖੋ ਕਿੰਨੀ ਦੂਰ ਲਾਤਾ, ਹੁਣ ਅਸੀਂ ਤੁਰ ਕੇ ਜਾਣ ਨੇ ਕਾਲਜ ਵੱਲ ਨੂੰ ਵਾਪਸ।
ਆਜੋ ਆਜੋ, ਤੁਹਾਨੂੰ ਤੁਹਾਨੂੰ ਕਾਲਜ ਵਿਖਾਉਣੇ ਆ।
ਫਿਰ ਸਰ ਨੇ ਆਖਣਾ, ਫਿਰ ਸਰ ਨੇ ਆਖਣਾ ਹਾਜ਼ਰੀ ਨੀ ਲਵਾਉਂਦੇ ਨਾ ਹੀ ਲੈਕਚਰ।
ਕੀ ਗੱਲ ਬੱਚਿਓ, ਕਾਲਜ ਵੇਖਣਾ ਇਹ ਤੁਹਾਨੂੰ ਕਾਲਜ ਵਿਖਾ
ਕਾਲਜ ਕੌਣ, ਬ- ਇੱਕ ਬਿਲਡਿੰਗ ਹੈ, ਉਹਦੇ ਵਿੱਚ ਇੰਨੇ ਬੜੇ ਬੱਚੇ ਚੱਲੇ ਆ ਤੇ
ਉਹਦੇ ਵਿੱਚ ਤੁਹਾਨੂੰ ਆਜੋ ਜੇਤੀਆਂ ਦੀ ਹਸਪੀਟਲ ਵੇਖਣਾ, ਹਸਪੀਟਲ
ਕਾਲਜ 'ਚ ਹੀ ਹਸਪੀਟਲ ਬਣਾ ਦਿੰਦੇ ਆ, ਦੋ ਚਾਰ ਕੁੱਟ ਕੇ ਮੰਜੇ ਤੇ ਪਾ ਦਿੰਦੇ ਆ।
ਉੱਥੇ ਤੁਹਾਨੂੰ ਲੰਮੇ ਪਾਣੇ।
ਸਹੀ ਗੱਲ
ਅੱਜ ਵੇਖੋ ਮੌਸਮ ਵੇਖੋ ਤੁਸੀਂ ਦਾ
ਆ। ਮੌਸਮ ਮੌਸਮ ਸਹੀ ਆ, ਮੌਸਮ ਬੜਾ ਸਹੀ, ਮੌਸਮ ਤੇ ਆਵੇ ਪੂਰਾ ਹੀ ਹੈ। ਕਿਰਿਆਤ ਕਰਾਈ ਪਈ।
ਉਹ ਗਾਣਾ ਨੀ ਚੱਲਦਾ, ਇਹ ਹਵਾ ਵੀ ਦੋਸਤ ਮੇਰੀ ਬਣ ਗਈ ਹੈ।
ਨਹੀਂ, ਅਸੀਂ ਦੂਜਾ ਕਿਹੜਾ, ਇਹ ਹਵਾ ਇਹ ਹਵਾ ਖੁਸ਼ਬੂ ਲੁੱਟ, ਇਹ ਵਾਲਾ ਸਾਡਾ, ਇਹ ਦੂਜਾ ਕੌਣ ਆ ਤੂੰ?
ਹਾਂ,
ਚਲੋ ਗੱਲਾਂ ਕਰਦੇ ਕਰਦੇ ਆਪਾਂ ਕਾਲਜ ਲਾ ਕੇ ਪਹੁੰਚ ਗਏ ਆ ਤੇ ਅੰਦਰ ਵੜਦੇ ਆ, ਲੈਕਚਰ ਲੂਚਰ ਲਵਾਉਣੇ ਤਿੰਨ ਚਾਰ ਤੇ ਫਿਰ ਮਿਲਦੇ ਆ। ਰੀਲਾਂ ਰੂਲਾਂ ਬਣਾਉਣ ਵਾਲੇ ਨਹੀਂ ਯਾਰ, ਰੀਲਾਂ ਨਹੀਂ ਬਣਾਉਣੀ ਅੱਜ, ਛੇਤੀ ਜਾਣਾ ਘਰੇ ਤੇ ਕੰਮ ਹਨ, ਕੰਮ ਹਨ। ਇਧਰ ਕਾਲਜ ਦੇ ਅੰਦਰ ਵੜਿਆ, ਕੀ ਗੱਲ ਰਾਹੁਲ ਨੂੰ ਇੱਥੇ ਕਿਉਂ ਬੈਠਾ ਹੈ? ਇਸ ਸਵਾਲ ਦਾ ਜਵਾਬ ਪੁੱਛਿਆ ਜਾਊਗਾ, ਕਿਉਂ ਰਾਹੁਲ ਇੱਥੇ ਬੈਠਾ ਹੈ?
ਉਹ ਅੱਜ ਫੀਲ ਕਰਨ ਦਿਆ ਕੁਝ।
ਅੱਜ ਸਾਰੇ ਅੱਜ ਗਰਮੀ ਨਹੀਂ ਹੈਗੀ, ਅੱਜ ਸਵਾਦ ਲੈਂਦੇ। ਹੋਰ ਕਿੱਦਾਂ ਸੁੱਖ ਹੋਰ ਕਿੱਥੇ ਪੁੱਤ ਤੂੰ ਪਾਇਆ ਘਰ ਜਾ।
ਸਵਾਦ ਇਸ ਤਰ੍ਹਾਂ ਸਵਾਦ ਨਹੀਂ ਲੈਂਦੀ, ਸਵਾਦ ਲੈਂਦੇ ਰਹਿੰਦੇ ਬਿੱਲੀ
ਕਿਤੇ ਐ ਪੂਰਾ
ਉਹ
ਲਾਹੌਰ ਨੂੰ।
ਬੈਠਾ ਇੱਥੇ ਟੌਰ ਕੱਢ ਕੇ ਹੈ।
ਨਹੀਂ, ਇੱਥੇ ਮੈਂ ਨਹੀਂ ਲਾਉਣਾ ਲੈਕਚਰ, ਮੈਂ ਨਹੀਂ ਲੈਕਚਰ ਲਾਉਣਾ, ਮੈਡਮ ਨਹੀਂ ਆਏ ਜੀ।
ਤੇ ਮੈਡਮ ਹੈਗੀ ਕਲਾਸ ਆਖਦੇ ਆ ਜਾ ਫਿਰ।
ਮੈਂ ਲੈਕਚਰ ਥੋੜੀ ਲਾਉਣਾ ਅੱਜ ਕੋਈ ਬਾਹਰ ਆਉਣਾ ਲਾਉਣਾ ਲੈਕਚਰ ਲਾਇਆ ਤੁਸੀਂ ਵੀ
ਕੀ ਚੱਕਰ ਆ? ਮੇਰਾ ਇੱਕ ਮੇਰਾ ਅਗਲਾ ਫ੍ਰੀ ਆ,
ਨਹੀਂ, ਮੈਂ
ਤੂੰ ਚੱਲਿਆ ਲੈਕਚਰ ਲਾਉਣ?
ਸਮਝ ਲਓ।
ਫਿਰ ਦੂਜਾ ਕਿੱਟ ਰੱਖ ਕੇ ਆਉਣੀ ਨਾ, ਫਿਰ ਬਾਅਦ 'ਚ ਫਿਰ ਮੇਰੀ ਡਿਊਟੀ ਆ।
ਅੱਛਾ ਚੱਲ ਰੱਖ।
ਕਾਹਦੀ ਡਿਊਟੀ ਆ?
ਆ ਮੈਂ ਅੱਜ ਕਲੈਕਸ਼ਨ ਇਕੱਠੀ ਕਰਨੀ ਹੈ ਨਾ Sports day ਦੀ।
ਸਪੋਰਟਸ ਡੇ ਦੀ।
ਅੱਛਾ, ਸਪੋਰਟਸ ਦੇ
ਹਾਂ, ਪਰ
ਉਹ ਕਿਹੜਾ
ਆ, ਖਾਣ ਪੀਣ ਦਾ ਕੰਮ ਕੀ ਹੈ?
ਸਟੂਡੈਂਟ ਹੰਡਰਡ ਰੁਪੀਸ
ਕਿਹੜਾ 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 ਕੀ ਆਂਦਾ ਉਹਨੂੰ, ਕੀ ਆਂਦੇ, ਕਿਹੜਾ ਕਿਹੜਾ ਉਹ ਆ ਕੰਪੀਟੀਸ਼ਨ?
ਖਾਣ ਪੀਣ ਦਾ ਕੰਮ ਕੀ ਹੈ? ਨਿਊਡਲ ਨੂਡਲ ਰੱਖਣਗੇ ਕਿ ਨਹੀਂ?
ਆਵੇ ਸੱਚ, ਉਹ ਆਵੇ ਆਵੇ, ਆਹੋ ਦੌੜ ਵਾਲਾ ਦਾ ਕਹਿੰਦਾ ਸੌ ਮੀਟਰ, ਸੌ ਮੀਟਰ, ਸੌ ਮੀਟਰ।
ਇਹਨੂੰ ਦੋ ਮੀਟਰ 'ਚ ਦੌੜ ਰੱਖਣਗੇ। ਨੌ ਸਕਿੰਟਾਂ 'ਚ ਭੱਜਦਾ ਕਹਿੰਦਾ। ਇਹ ਨੌ ਸਕਿੰਟਾਂ 'ਚ ਭੱਜਦਾ। ਇਹ ਹੁਸੈਨ ਬੋਲਟ ਨੂੰ ਤੋੜਦਾ ਪਿਆ ਨਾ।
ਤੋੜਦਾ ਪਿਆ ਰਿਕਾਰਡ ਤੋੜ।
ਮੈਂ ਨਾ ਇਹਨੂੰ ਕਰੋ ਕਰ, ਇਹਨੂੰ ਕਲੈਕਟ ਕਰ ਓਏ, ਕਰ ਇਹਦੇ ਤੋਂ ਸੌ ਰੁਪਏ ਚੱਕ ਇੱਥੋਂ ਹੁਣੇ ਚੱਕ, ਸੌ ਰੁਪਏ ਦੇ ਓਏ,
ਲਿਆਓ ਲਿਆਓ, ਪਹਿਲਾਂ ਬੁਕਿੰਗ ਤੁਸੀਂ ਕਰਾ ਦੋ ਤੇ
अब अभी कुछ भी नहीं है हमारे पास, माफ कर
ਦੇ ਸੌ ਰੁਪਏ। ਅਭੀ
ਅੱਜ ਅੱਜ ਅੱਜ
दीजिए।
ਕੁਝ ਵੀ ਅਭੀ ਕਿਉਂ ਨਹੀਂ ਹੈ,
अभी कुछ नहीं है, माफ।
ਅੱਜ ਅੱਜ ਅੱਜ
ਹੋਣੇ ਚਾਹੀਦੇ ਪਏ ਓਏ। ਜਦੋਂ ਜ- ਮੇਰੀ ਗੱਲ ਸੁਣੋ, ਜਦੋਂ ਇਹਨੂੰ ਪਾ ਲਾਏ ਦੌੜ ਵਾਲਾ ਨਾ, ਇਹ ਬੜਾ ਛੌਂਕੀ ਛੌਂਕੀ ਮਾਰਨ ਦਾ, ਕਹਿੰਦਾ ਦੌੜ ਦੇ ਮੈਂ ਹਿੱਸਾ ਲੈਣਾ, ਫੜ ਲਈ ਇਹਨੂੰ, ਠੀਕ ਹੈ?
ਕੋਈ ਗੱਲ ਨਹੀਂ, ਉਧਰਲੀ ਗਰਾਊਂਡ ਬਥੇਰੀ ਪੋਲੀ, ਦੌੜ ਕੇ ਭਜਾ।
ਧੱਕੇ ਨਾਲ, ਧੱਕੇ ਨਾਲ ਫੜ ਲਈ, ਧੱਕੇ ਨਾਲ ਹੀ। ਤੁਸੀਂ ਕੀ ਕਰਨ ਦੇ ਓਏ ਗੱਲਾਂ ਗੱਲਾਂ?
ਸਾਡੀ ਪਰਸਨਲ।
ਪਰਸਨਲ ਨਹੀਂ ਆ ਕੱਲ ਕੱਲ ਨਹੀਂ ਮੈਂ ਮੇਰੇ ਵਲੌਗ ਮੇਰੇ ਭਰਾ ਨੇ ਵੇਖ ਲਏ ਤੇ ਯਾਰ ਚਾੜੀ ਧੀ ਭੈਣੇ ਕੀਤੀ ਮੇਰੇ ਭਰਾ ਨੇ ਵੀ।
ਪਰਸਨਲ ਤਾਂ ਤੇਰੀ ਮੈਂ ਲਾਤੀ ਹੋਣੀ ਉਹਨੇ ਇੱਕ।
ਉਹ ਕਹਿੰਦਾ ਗਾਲਾਂ ਬੜੀਆਂ ਕੱਢਦਾ ਤੂੰ ਯਾਰ।
ਚੈੱਕ ਆ, ਚੈੱਕ ਆ, ਸਹੀ ਹੈ, ਸਹੀ ਹੈ। ਇਹੋ ਇਹੋ ਜਿਹੇ ਕੁਝ ਲੱਛਣ ਇਹਨਾਂ ਦੇ ਵਿੱਚ ਹੈਗੇ ਵੀ ਆ। ਚੰਗਾ ਹੋਇਆ, ਚੰਗਾ ਹੋਇਆ।
ਹੁਣ ਗਾਲਾਂ ਕੱਢਣੀਆਂ ਬੰਦ ਕਰਨੀਆਂ, ਗਾਲਾਂ ਕੱਢਣੀਆਂ।
ਹੁਣ ਕੀ ਕਰਨਾ ਆ ਲੈਕਚਰ? ਮੈਂ ਤੇ ਇੱਕ ਥੋੜਾ ਜਿਹਾ
ਚੱਲ ਆ ਫਿਰ ਉਧਰ ਚੱਲੀਏ।
ਲੈਕਚਰ ਨਾ ਆਇਆ ਤੁਸੀਂ ਵੀ ਨਾ ਲਾਓ, ਅੱਜ ਮੌਸਮ ਠੰਡਾ ਕੀ ਕਰਦੇ ਜੇ?
ਨਹੀਂ, ਇੱਕ ਮੇਰਾ ਫ੍ਰੀ ਹੈ, ਉਹਦੇ ਬਾਅਦ ਮੈਂ ਤਿੰਨ ਲਵਾਉਣੇ ਇਕੱਠੇ।
ਲੈ।
ਰਾਹੁਲ ਓਏ,
ਤਿੰਨ ਲਾਉਣਾ ਇਕੱਠੇ।
ਹੂੰ ਚਲਾ ਇਹਦਾ ਕੰਡਾ ਕੱਢ ਜਾਈਏ।
ਕਿੱਧਰ ਚੱਲੇ? ਚਲਾਓ, ਮੈਂ ਵੀ ਆ ਗਿਆ ਕਿਉਂਕਿ ਮੈਂ ਆ ਇੱਕ ਮੇਰਾ ਨਹੀਂ ਲੱਗਣਾ ਤੇ ਮਗਲਾ ਨਹੀਂ, ਤੂੰ ਮੇਰਾ ਕੈਮਰਾ ਨਾ ਫੜ, ਚੱਲ ਭੱਜ ਜਾ ਇੱਥੋਂ।
ਜਾਨ ਮੈਂ ਨਾ ਬਣਾਉਣਾ ਵਲੌਗ ਅੱਜ, ਅੱਜ ਮੈਂ ਬਣਾਉਣਾ, ਵੇਖੀ ਘੈਂਟ ਜਾ। ਮੈਂ ਤੇਰੇ ਫੋਨ ਤੇ ਬਣਾ ਲੈਂਦੇ, ਤੂੰ ਆਪਦੇ ਆਪਦੇ ਫੋਨ ਤੇ ਬਣਾ ਲਈ ਤੂੰ।
ਨਹੀਂ, ਤੇਰੇ ਫੋਨ ਤੇ ਮੇਰੇ ਫੋਨ ਤੇ ਨਹੀਂ ਬਣਾਉਣਾ ਤੂੰ। ਤੂੰ ਜਦੋਂ ਬਣਾਉਂਦਾ ਮੈਨੂੰ ਪਤਾ ਕੀ ਕਰਦਾ ਤੂੰ, ਛੱਡ ਪਰਾਂ, ਮਾਰ ਗੋਲੀ। ਤੈਨੂੰ ਨੀ ਕੈਮਰਾ ਫੜਾ ਕੇ ਰਾਜੀ ਮੈਂ, ਅਠਾਰਾਂ ਪਲੱਸ ਹੋ ਜਾਣਾ ਸਾਰਾ ਕੁਝ।
ਡਰਦੀ ਹੈ ਦੀ ਆਡੀਅੰਸ ਮੇਰੇ ਤੋਂ।
ਮੇਰੀ ਆਡੀਅੰਸ ਚ ਭਰਾ ਜੀ ਘਰ ਦੇ ਘੁਰ ਦੇ ਵੀ ਆਉਂਦੇ ਆ।
ਇੰਗਲਿਸ਼ ਦੇ
ਇੰਗਲਿਸ਼ ਪੜ੍ਹ ਜਾਣੀ, ਇੰਗਲਿਸ਼ ਪੜ੍ਹ।
ਇੰਗਲਿਸ਼ ਚ ਪੜੋ, ਇੰਗਲਿਸ਼ ਪੜੋ। ਆਹ ਵੇਖੋ ਕੁਝ ਕਰਤਾ ਜੇ।
ਹੌਲੀ ਲਿਆ ਨਾ, ਉਰਦੂ ਚ ਨਹੀਂ ਹੈਗਾ।
ਕੀ ਹੈ, ਕੀ ਹੈ?
ਇਹ ਕੀ ਆ? ਇਹ ਅਕਤੂਬਰ ਲਿਖਿਆ ਹੈ, ਅਕਤੂਬਰ।
ਹਾਂ, ਅਕਤੂਬਰ ਲਿਖਿਆ।
ਇਹ ਸੀ ਸੀ ਟੀ ਲਿਖਿਆ, ਅਕਤੂਬਰ ਕਿਉਂ ਲਿਖਿਆ ਹੈ?
Ready for fun activities at annual sport day in this event we will have an exciting day of sports, game, laughter and prizes.
ਉੱਚੀ ਉੱਚੀ ਉੱਚੀ, ਲਾਊਡਲੀ bro.
Games and activities.
ਸੌ ਮੀਟਰ ਦੀ ਹੈਗੀ ਆ, ਦੋ ਸੌ metre, ਚਾਰ ਸੌ ਮੀਟਰ, ਅੱਠ ਸੌ ਮੀਟਰ, ਲੌਂਗ ਜੰਪ ਵੀ ਹੈਗਾ ਜੀ।
ਸੌ ਮੀਟਰ boy girl
ਲੌਂਗ ਜੰਪ ਤੇ ਤੇਰੀ ਹੈਗੀ ਆ ਨਾ?
ਆਪਾਂ ਲਾ ਲਾਂਗੇ ਲੌਂਗ ਜੰਪ।
ਸ਼ਾਰਟ ਪੁੱਟ ਹੈਗੀ, ਤਿੰਨ ਲੈ ਕੇ ਗਿਆ ਰੇਸ ਜਾਨ ਆਪਾਂ ਲਈਏ
three lakh ਸੌ ਮੀਟਰ ਵਾਲੀ ਹੈ।
ਥ੍ਰੀ ਲੱਖ ਚ ਲਈਏ।
ਲੈਮਨ ਵੇ।
ਤਿੰਨ ਲੱਖ।
ਯਾਰ ਮੈਂ ਦੱਸਾਂ, ਆਇਨਾ ਵੇ ਮੈਂ ਨੀਰਜ ਚੋਪੜਾ ਵਾਲੀ ਖੇਡਣੀ ਆ ਨਾ, ਉਹ ਲਿਆਂਦੀ ਨਹੀਂ ਜੈਵਲਿਨ।
ਓਏ, ਜੈਵਲਿਨ ਥਰੋ ਤੂੰ ਓਦਾਂ ਬੜੀ ਥਰੋ ਕਰਦਾ ਤੇ।
ਜੈਵਲਿਨ। ਹੁਣ ਮੈਨੂੰ ਡ- ਡੰਡੇ ਸੁੱਟਣੇ
ਘਰੇ ਆ ਤੇ ਬੁੱਢੇ ਦਾ ਬ- ਡੰਡਾ ਫੜ ਕੇ ਖੇਡਦਾ ਰਹਿੰਦਾ ਏ।
ਹਾਂ ਹਾਂ, ਇਹ ਤੂੰ ਪਹਿਲਾਂ ਲੰਬੀਆਂ ਲੰਬੀਆਂ ਸੁੱਟਦਾ ਤੇ।
ਛੇਤੀ ਕਰ।
ਧਿਆਨ ਚੰਦ ਲਾਇਆ ਨਾਲ ਹਾਕੀ ਦੇ ਹੈਗੇ।
ਗੇਸ਼ਲ ਵੇਟ ਲੈ ਵੇਟ ਦੀ ਕਰ।
ਰੱਸਾ ਖਿੱਚੀ।
ਅੱਛਾ, ਸੌ ਮੀਟਰ ਹੀ ਲੈਨੇ ਆਪਾਂ।
ਉਹ ਲਾਸਟ ਤੇ ਕਰਾਂਗੇ ਆਪਾਂ। ਜਾਨ ਮੇਰੇ ਤੋਂ ਤਾਂ ਭੱਜਿਆ ਨਹੀਂ ਜਾਂਦਾ।
ਆ ਤਕਰਾ ਦੇ ਸੌ ਮੀਟਰ ਗੁਰੂਆ,
ਚੱਲ ਮੈਂ ਲਾਸਟ ਦੇ ਭੱਜ ਆਉਂਗਾ ਤੁਹਾਡੇ ਮਗਰ ਮਗਰ।
ਭੱਜਿਆ ਨਹੀਂ ਜਾਂਦਾ।
ਮੈਂ ਤੁਹਾਨੂੰ ਪਾਣੀ ਫੜਾਉਣ ਆਇਆ, ਮੈਂ ਤੁਹਾਨੂੰ ਪਾਣੀ ਫੜਾਉਣ ਆਇਆ।
ਵਾਲੀਬਾਲ ਦਾ ਕੋਈ ਹੈਗਾ ਪਲੇਅਰ? ਵਾਲੀਬਾਲ ਦਾ ਪਲੇਅਰ ਹੈਗਾ ਕੋਈ?
ਤੂੰ ਹੀ ਹੈ ਬਸ।
ਖੇਡ ਲਾਂਗੇ ਵੀਰ, ਕੋਈ ਚੱਕਰ ਨਹੀਂ।
ਉਹ ਭਰਾ। ਬਾਕੀ ਯਾਰ ਇੱਥੇ ਅਸੀਂ ਇੱਕ ਰੀਲ ਬਣਾਈ, ਰੁਕੋ, ਆਹ ਕੈਮਰੇ ਤੇ ਕੀ ਲੱਗਾ, ਸਾਫ਼ ਕਰ ਲੈਂਦਾ ਰੋਜੋ। ਹਾਂ, ਹੋ ਗਿਆ ਸਾਫ਼। ਵੈ ਲੱਗਾ ਤਾਂ ਛੋਟਾ ਜਿਹਾ ਸੀ ਪਰ ਸਾਫ਼ ਹੋ ਗਿਆ। ਤੇ ਹੁਣ ਆਪਾਂ ਕਾਫੀ ਰੀਲਾਂ ਰੂਲਾਂ ਬਣਾ, ਮਤਲਬ ਇੱਕ ਰੀਲ ਬਣਾਈ ਆ ਵਾਵਾ ਟਾਈਮ ਲਾ ਕੇ, ਤੇ ਆਵੇ ਉਹ ਕਰਨ ਦਾ ਉਹ ਕਿੱਧਰ ਗਿਆ?
ਮਜ਼ਾ ਹੀ ਆ ਗਿਆ ਰੀਲ ਬਣਾਉਂਦਾ ਤੇ।
ਆਹੋ, ਆਵੇ ਵਧੀਆ ਜੀ ਬਣੀ, ਬੜੀ ਖਤਰਨਾਕ ਜੀ। ਇਹ ਇਹਦੀ ਆਈਡੀ ਤਾਂ ਅੱਜ ਭਲਕ, ਇਹਦੀ ਆਈਡੀ ਤੇ ਅੱਜ ਭਲਕ ਪੈ ਜਾਣੀ ਆ। ਮੇਰੀ ਵਾਲੀ ਤੇ
ਨਹੀਂ, ਮੇਰੀ ਆਈਡੀ ਤੇ ਪੈਣੀ ਆ ਪੰਦਰਾਂ ਚੋਂ ਪੰਦਰਾਂ ਦਿਨਾਂ ਬਾਅਦ।
ਮੇਰੀ ਤੇ ਵੀ ਉਹਨੇ, ਚੱਲ ਮੈਂ ਫਿਰ ਫਿਰ ਥੋੜਾ ਛੇਤੀ ਪਾ ਲਾਂਗਾ, ਮੈਂ ਛੇਤੀ ਪਾ ਲੂੰਗਾ ਥੋੜਾ ਜਿਹਾ।
ਹਾਂ, ਛੇਤੀ ਪਾ ਲਈ। ਆਹੋ।
ਤੇ ਬਾਕੀ ਉਧਰ ਚੈੱਕ ਕਰੋ, ਤੁਹਾਨੂੰ ਦੂਰ ਦੇਸ਼ ਦਿਖਾਉਂਦੇ ਆ ਕਿ ਨੈਟ ਲੱਗਣ ਦਿਆ ਵਾ ਤੇ ਸਪੋਰਟਸ ਡੇ ਦੀ ਫੁੱਲ ਤਿਆਰੀ ਚੱਲਣ ਦੀ ਆ, ਹਨਾ? ਪੂਰਾ ਨੈਟ ਨੂਟ ਚੱਲਣ ਦਿਆ, ਲੱਗਣ ਦਿਆ, ਵਧੀਆ ਲੱਗਣ ਦਿਆ।
ਹੂੰ
ਚਲੋ, ਉਹ ਤੂੰ ਕਰਨਾ ਕਿ ਇਹ ਚ ਪਾਰਟਿਸਿਪੇਟ?
ਨਹੀਂ ਯਾਰ, ਪਾਰਟਿਸਪੇਟ ਗੇਮਾਂ ਨਹੀਂ ਹੈਗੀਆਂ ਜਿਹੜੀਆਂ ਜਿੰਨੇ ਤੁਸੀਂ ਕਰਨਾ। ਪਾਵਰ ਪਾਵਰ ਲਿਫਟਿੰਗ ਹੁੰਦੀ ਤੇ ਮੈਂ ਕਰ ਲੈਣਾ।
ਕੀ ਚ ਕਰਨਾ? ਤੇ ਮੈਂ ਕਹਿ ਕੇ ਕਰਵਾ ਨਾ।
ਪਾਵਰ ਲਿਫਟਿੰਗ ਹੈਗੀ ਨੇ, ਮੈਂ ਕੀਤਾ ਪਤਾ, ਇਹਨਾਂ ਕੋਲ ਹੈ ਹੀ ਨਹੀਂ ਸਾਰਾ ਸਮਾਨ ਤੇ
ਓ ਯਾਰ,
ਇਕਵਿਪਮੈਂਟ ਨਹੀਂ ਹੈਗੇ ਤੇ ਨਾ ਇਹਨਾਂ ਕੋਲ ਦੂਜੀਆਂ ਹੈਗੀਆਂ ਰੋਡ ਵਗੈਰਾ, ਵੇਟ ਨਹੀਂ ਹੈਗਾ ਇਹਨਾਂ ਕੋਲ ਕੋਈ।
ਇਹ ਤਾਂ ਗੱਲ ਆ, ਉਹ ਗੱਲ ਯਾਰ, ਇੱਥੇ ਇੱਥੇ ਰਹਿ ਜਾਂਦਾ, ਇੱਥੇ ਰਹਿ ਜਾਂਦਾ।
ਉਹ ਨਹੀਂ, ਇਹਨਾਂ ਨਾਲ ਕੀਤੀ ਸੀ ਗੱਲ, ਪ੍ਰਿੰਸੀਪਲ ਮੈਡਮ ਨਾਲ ਕੀਤੀ ਸੀ ਗੱਲ ਤੇ ਮੈਡਮ ਕਹਿੰਦੇ ਕਿ ਤੁਹਾਨੂੰ ਖਿਡਾ ਦਾਂਗੇ, ਇਹੋ ਕਾਲਜ ਵੱਲੋਂ ਖਿਡਾਵਾਂਗੇ, ਪਰ ਤੁਹਾਨੂੰ ਜਾਣਾ ਉੱਥੇ ਪੈਣਾ ਯੂਨੀਵਰਸਿਟੀ ਅੰਮ੍ਰਿਤਸਰ।
ਹਾਂ
ਮੈਂ ਠੀਕ ਹੈ,
ਆ ਤਾਂ ਕੋਈ ਨਾ, ਚੱਲ ਜਾ।
ਹਾਰ ਹੀ ਜਾਵਾਂਗੇ ਪਰ ਮਜ਼ਾ ਆਊਗਾ ਖੇਡਣ ਦਾ।
ਨਹੀਂ ਮਾਮਾ, ਹਾਰ ਜਾਏਗਾ ਕਿਤੇ ਤੂੰ, ਐਡੇ ਐਡੇ ਡੋਲੇ ਵੇਖੇ ਨਾ ਕੱਲ ਵਾਲੇ ਵਲੌਗ 'ਚ ਤੂੰ।
ਨਹੀਂ ਨਹੀਂ, ਇਹ ਡੋਲਿਆਂ ਦੀ ਗੱਲ ਨਹੀਂ, ਇਹ 'ਚ ਸਟਰੈਂਥ ਬੜੀ ਮੰਗਦੇ ਆ।
ਸਟਰੈਂਥ ਤਾਂ ਸਟਰੈਂਥ, ਡੋਲੇ ਨਾਲ ਸਟਰੈਂਥ ਹੁੰਦੀ, ਹੋਰ ਕਹਦਾ ਹੁੰਦੀ।
ਕੋਈ ਨਹੀਂ, ਵੇਖਾਂਗੇ, ਜ਼ਰੂਰ ਜਾਵਾਂਗੇ ਕਰੀ ਤੇ ਯਾਰ ਹਾਰ ਜਿੱਤ ਦੀ ਗੱਲ ਨਹੀਂ ਆ, ਨਿਆਰੇ ਲਵਾਂਗੇ ਕਰੀ।
ਚੱਕਦੇ ਹੀ ਚੱਕਦੇ। ਹਾਂ
ਮਜ਼ਾ ਜੀ ਕਰਨ ਦਾ ਮੇਰਾ ਬੜੇ ਚਿਰ ਦਾ ਕੰਪੀਟੀਸ਼ਨ ਖੇਡਾਂ ਕੋਈ ਮੈਂ।
ਆ ਨਹੀਂ ਨਹੀਂ, ਕਰਨ ਵਾਲੇ ਕੰਪੀਟੀਸ਼ਨ ਦਾ ਵਲੌਗ ਬਣਾਵਾਂਗੇ ਪੂਰਾ ਵਧੀਆ।
ਆਹੋ।
ਨਾਲੇ ਕੰਪੀਟੀਸ਼ਨ ਦਾ ਵਲੌਗ ਹੈ।
ਹੱਲਾ ਤੇ ਆ ਨੈਟ ਨੂੰ ਲਾਈ ਜਾਂਦੇ ਆ, ਪੂਰਾ ਚੱਲ ਜਾਂਦਾ ਨੈਟ ਪਹਿਲਾਂ।
ਇਹ ਗੇਮਾਂ 'ਚ ਸਵਾਦ ਨਹੀਂ ਹੁੰਦਾ ਖੇਡਣ ਦਾ ਯਾਰ, ਇਹ ਗੇਮਾਂ ਖੇਡ ਖੇਡ ਕੇ ਅੱਗੇ ਸਕੂਲੇ ਖੇਡਦੇ ਰਹੇ ਹਾਂ, ਹੁਣ ਨਹੀਂ।
ਚੱਲ ਕਰ ਲੈ। ਚਲੋ ਕੋਈ ਨਹੀਂ, ਹਲੇ ਲੱਗ ਲੈਣ ਦੋ, ਜਦੋਂ ਇਹ ਲਾਉਂਦੇ ਨੈਟ ਫਿਰ ਵੇਖਦੇ ਜਾ ਕੇ ਆਪਾਂ। ਯਾਰ ਹੁਣ ਅਸੀਂ ਸਾਰਾ ਕੁਝ ਖਤਮ ਖਤਮ ਕਰਕੇ ਕਾਲਜ ਦੇ ਵਿੱਚ ਹੁਣ ਅਸੀਂ ਚੱਲੇ ਘਰੇ। ਤੇ ਅੱਜ ਮੈਂ ਕਹਿਣਾ ਛੇਤੀ ਜਾਣਾ, ਤੇ ਅੱਜ ਹਲੇ ਸਾਢੇ ਬਾਰਾਂ ਹੀ ਹੋਏ ਆ, ਬਾਰਾਂ ਵੀਹ ਹੋਏ ਆ, ਤੇ ਬੱਸ ਨਹੀਂ ਆਉਂਦੀ ਤੇ ਅਸੀਂ ਘਰੇ ਚੱਲੇ ਆ। ਆ ਵੇਖ ਲਓ, ਮਿਲਦੀ ਬੱਸ, ਘਰੇ ਜਾਂਦੇ ਫਿਰ ਪਹੁੰਚਦੇ। ਬਾਏ ਬਾਏ ਬਾਏ। ਨਹੀਂ ਬਾਏ ਕਿਉਂ, ਘਰੇ ਪਹੁੰਚ ਕੇ ਮਿਲਦੇ ਆ। ਚਲੋ ਯਾਰ ਸੁੱਖ ਨੂੰ ਤੇ ਆਪਾਂ ਛੱਡ ਕੇ ਤੇ ਆ ਗਏ ਆ ਹੁਣ ਘਰੇ। ਸੁੱਖ ਅੱਗੇ ਬੱਸ ਫੜ ਲੂਗਾ, ਆਪਾਂ ਇਧਰੋਂ ਘਰੇ ਪਹੁੰਚਦੇ ਆ ਤੇ ਘਰੇ ਜਾ ਕੇ ਰੋਟੀ ਰੋਟੀ ਖਾਣੇ। ਮੈਨੂੰ ਤਾਂ ਭੁੱਖ ਲੱਗੀ ਪਈ ਆ ਹੁਣ। ਉਦੋਂ ਦਾ ਮੌਸਮ ਸਹੀ, ਹੁਣ ਧੁੱਪ ਚੜ੍ਹ ਗਈ। ਚਲ ਕੋਈ ਨਹੀਂ, ਘਰੇ ਚੱਲ ਗਏ, ਉਦੋਂ ਦੀ ਧੁੱਪ ਚੜ੍ਹੀ ਨਾ ਵਧੀਆ, ਹੁਣ ਜਿੰਨੀ ਮਰਜ਼ੀ ਹੋਲੇ ਭਾਵੇਂ। ਬਾਕੀ ਯਾਰ ਇਸ ਵੇਲੇ ਮੈਂ ਘਰੇ ਤੇ ਮੈਨੂੰ ਘਰੇ ਆਇਆ ਨੂੰ ਕਾਫੀ ਚਿਰ ਹੋ ਗਿਆ ਵਾ। ਮੈਂ ਨਾ ਆਕਾਸ਼ ਨੂੰ ਸੱਦਿਆ ਅੱਜ, ਵੈਸੇ ਆਕਾਸ਼ ਸਾਡੇ ਇੱਥੇ ਹਨਾ ਪੜ੍ਹਦਾ ਵਾ ਹੁਣ ਅੱਜ ਕੱਲ੍ਹ, ਆਈਲੈਟਸ ਕਰਨ ਦਿਆ ਨਾ, ਵਧੀਆ ਨੰਬਰ ਲੈ ਕੇ ਜਾਊਗਾ ਕੋਈ ਨਾ। ਤੇ ਉਹਨੂੰ ਮੈਂ ਕਿਹਾ, ਮੈਂ ਕਿਹਾ ਘਰੇ ਆਈ, ਆਪਾਂ ਮਿਲਾਂਗੇ ਹਨਾ। ਫੈਮਿਲੀ ਨੂੰ ਮਿਲੇ ਨੂੰ ਕਾਫੀ ਚਿਰ ਹੋ ਗਿਆ ਉਹਨੂੰ, ਜਦੋਂ ਦਾ ਮਤਲਬ ਇਲੈਵਨਥ ਟਵੈਲਥ 'ਚ ਅਸੀਂ ਵਿਛੜੇ ਆ, ਮੁੜ ਕੇ ਮਿਲੇ ਨਹੀਂ। ਹੁਣ ਉਦੋਂ ਦਾ ਮੈਂ ਕਹਿਣਾ ਵੇਟ ਕਰਨਾ, ਪਤਾ ਨਹੀਂ ਕਦੋਂ ਆਉਂਦੇ ਆ। ਕਹਿੰਦੇ ਹੁਣੇ ਕਹਿੰਦਾ ਦਸ ਮਿੰਟ 'ਚ ਆਊਂਗਾ, ਪੰਜ ਮਿੰਟ 'ਚ ਆਊਂਗਾ, ਵਾਹਵਾ ਟਾਈਮ ਲਾ ਤਾ ਯਾਰ, ਡੇਢ ਵੱਜ ਗਿਆ ਵਾ। ਚਲੋ ਵੇਖਦੇ ਕਦੋਂ ਆਉਂਦਾ ਹੁਣ। ਤੇ ਗੱਲ ਇਹ ਆ ਕਿ ਰੋਟੀ ਬਣੀ ਪਈ ਆ ਤੇ ਮੈਨੂੰ ਭੁੱਖ ਲੱਗੀ ਹੋਈ ਤੇ ਮੈਂ ਵੇਟ ਕਰਨਾ ਕਿ ਉਹਦੇ ਨਾਲ ਖਾਊਂਗਾ। ਤਾਂ ਘੰਟਾ ਹੋ ਗਿਆ ਮੈਨੂੰ ਵੇਟ ਕਰਦੇ ਨੂੰ। ਤੇ ਯਾਰ ਵੇਟ ਕਰਦੇ ਕਰਦੇ ਇਸ ਵੇਲੇ ਦੋ ਵੱਜ ਚੁੱਕੇ ਤੇ ਹੁਣ ਆਕਾਸ਼ ਕਹਿ ਰਿਹਾ ਕਿ ਮੈਨੂੰ ਆਪਣੇ ਘਰ ਦੀ ਲੋਕੇਸ਼ਨ ਦੱਸ, ਮੈਂ ਕਦੀ ਆਇਆ ਨਹੀਂ ਆ, ਪਹਿਲਾਂ ਨਹੀਂ ਪੁੱਛ ਸਕਦਾ ਸੀ। ਲਓ ਯਾਰ ਮਿਲੋ ਹੁਣ ਤੁਸੀਂ ਆਕਾਸ਼ ਨੂੰ, ਵਾਹਵਾ ਟਾਈਮ ਲਾ ਕੇ ਆਇਆ ਜੇ, ਸਾਢੇ ਬਾਰਾਂ ਦਾ ਕਹਿੰਦਾ, ਕਹਿੰਦਾ ਦੋ ਵਜੇ ਆਇਆ ਪੂਰੇ।
ਸਤਿ ਸ਼੍ਰੀ ਅਕਾਲ। ਵੀ ਆਈ ਪੀ ਬੰਦੇ,
ਹਾਂ, ਦੋ ਵਜੇ ਪੂਰੇ ਹੀ।
ਐਮ ਐਲ ਏ ਵਾਂਗੂ ਲੇਟ ਹੀ ਆਈਦਾ।
ਹਾਂ, ਲਾਲ ਕੱਪੜੇ ਪੂਰੇ ਕਰੀ ਉਹਦੇ ਨਾਲ।
ਉਦਣ ਵਾਲੇ ਹੀ।
ਅੱਜ ਜੈ- ਜੈਕਟ ਉਹਦੇ ਨਾਲ ਹੀ, ਅੱਛਾ ਜੈਕਟ ਨਵੀਂ, ਸ਼ਰਟ ਉਹਦੇ ਨਾਲ ਹੀ ਆ, ਪਰ ਉਦੋਂ ਜ਼ਿਆਦਾ ਲਾਲ ਸੀ ਕਿ ਉਦੋਂ ਉਦੋਂ ਲੱਗਣਾ ਲਾਲ।
ਨਹੀਂ, ਜੈਕਟ ਨਹੀਂ ਹੈਗੀ ਉਦਣ। ਉਦਣ ਉਹ ਲਾਲ ਸੀ ਨਾ।
ਅੱਛਾ, ਸਾਰਾ ਕੁਝ ਲਾਲ ਲਾਲ ਹੋ ਗਿਆ ਫਿਰ, ਰੰਗ ਬਰੰਗਾ ਲਾਲ ਹੋ ਗਿਆ।
ਹੋਰ ਸੁਣਾਓ ਨਵੀਂ ਤਾਜੀ?
ਵਧੀਆ ਆ ਗਏ ਹੱਥ ਤੇ ਬਸ ਮੈਨੂੰ ਤਾਂ ਭੁੱਖ ਲੱਗੀ ਜਿਹੜੀ ਵੇਟ ਕਰ ਲੈ।
ਮੇਰੀ ਵੇਟ ਕਰਦਾ ਸੀ ਉਦੋਂ ਦਾ ਕਿ ਭੁੱਖ ਲੱਗੀ ਆ, ਛੇਤੀ ਆ, ਛੇਤੀ ਆ।
ਆਹੋ ਜਾਓ ਰੋਟੀ ਰੋਟੀ ਖਾਂਦੇ ਆ। ਚਲੋ ਯਾਰ ਐ ਵੇਲੇ ਮੈਂ ਹੁਣ ਰੋਟੀ ਖਾ ਲਿਆ ਹਾਂ, ਆਲੂ ਬੜੀਆਂ, ਦਹੀਂਆਂ ਤੇ ਉਹ ਗੋਭੀਆਂ। ਤਾਂ ਰੋਟੀ ਖਾਣ ਦੇ ਬਾਅਦ ਹੁਣ ਅਸੀਂ ਖਾਣ ਲੱਗੇ ਹੈਗੇ ਆ ਬਿੱਸੂ।
ਹੱਥ ਹੁੰਦਾ ਨਹੀਂ ਭੈੜਾ ਹੀ ਆ।
ਹਾਂ ਆਉਂਦਾ।